ਲੋ ਜੀ ਪੰਜਾਬੀਓ, ਮਾਰੋ ਝਾਕਾ, ਵੇਖੋ ਤਾਜ਼ੇ ਹਾਲਾਤ Ropar ਹੈੱਡ ਦੇ। ਤੇ ਪਾਣੀ ਦੀ ਬੁਛਾੜ ਦੇਖੋ ਜੀ ਕਿਵੇਂ ਵੱਜ ਰਹੀ ਆ, ਕਿਉਂਕਿ ਸਤਲੁਜ ਦਰਿਆ ਪੂਰਾ ਪੀਕ ਤੇ ਆਇਆ ਹੋਇਆ ਆ। ਵੇਖੋ ਤਾਂ ਸਹੀ। ਤੇ ਫਲੱਡ ਗੇਟ ਖੋਲ੍ਹੇ ਗਏ ਆ, ਪਾਣੀ ਦੀ ਸਪੀਡ ਚੈੱਕ ਕਰੋ ਤੁਸੀਂ ਕਿੰਨੀ ਤੇਜ਼ੀ ਨਾਲ ਜਾ ਰਿਹਾ ਆ। ਤੇ ਹੁਣ ਦੇਖੋ ਜੀ ਤੁਸੀਂ, Nangal Dam ਨੇ ਵੀ ਫਲੱਡ ਗੇਟ ਖੋਲ੍ਹ ਦਿੱਤਾ ਹੈ, ਆਪਣਾ 2500 ਕਿਊਸਿਕ ਪਾਣੀ ਸਤਲੁਜ ਦਰਿਆ ਦੇ ਵਿੱਚ ਛੱਡ ਦਿੱਤਾ ਆ। ਤੇ ਉੱਤੋਂ ਬੱਦਲ ਫਟਣ ਨਾਲ ਸਵਾਹ ਨਦੀ ਦਾ ਪਾਣੀ ਵੀ ਸਤਲੁਜ ਦਰਿਆ ਦੇ ਵਿੱਚ ਭਾਰੀ ਮਾਤਰਾ ਦੇ ਵਿੱਚ ਆ ਚੁੱਕਿਆ ਆ। ਤੇ ਵੇਖੋ ਜੀ, ਬੂਟੀ ਹੋਈ ਬੂਟੀ ਹੋਈ ਪਈ ਆ। ਸਤਿ ਸ਼੍ਰੀ ਅਕਾਲ ਪੰਜਾਬੀਓ, ਹੋਰ ਠੀਕ ਠਾਕ ਹੋ? ਓਕੇ ਰਿਪੋਰਟ ਆ। ਤੁਹਾਡਾ ਸਵਾਗਤ ਹੈ ਜੀ ਸਾਡੇ ਆਪਣੇ YouTube channel ਤੇ, ਜਿਹਦਾ ਨਾਮ ਹੈ ਜੀ RahulNri Vlogs। ਅੱਜ ਅਸੀਂ ਵੀਡੀਓ ਦੀ ਸ਼ੁਰੂਆਤ ਨੰਗਲ ਸ਼ਹਿਰ, Nangal Dam ਤੋਂ ਕਰਾਂਗੇ ਜੀ ਤੇ ਸ਼੍ਰੀ Anandpur Sahib ਤੇ Ropar ਹੈੱਡ ਤੱਕ ਜਾਵਾਂਗੇ ਜੀ ਤੇ ਤੁਹਾਨੂੰ ਸਾਰੀ ਪਾਣੀ ਦੀ ਅਪਡੇਟ ਦਵਾਂਗੇ ਜੀ। ਤੇ ਲਗਭਗ 60-70 ਕਿਲੋਮੀਟਰ ਦਾ ਸਫ਼ਰ ਅਸੀਂ ਤੈਅ ਕਰਾਂਗੇ ਜੀ। ਤੇ ਬਸ ਫਿਰ ਤੁਸੀਂ ਬਣੇ ਰਹੋ ਜੀ ਸਾਡੇ ਸਫ਼ਰਾਂ ਦੇ ਨਾਲ। ਤੇ ਹੁਣ ਤੁਸੀਂ ਸਾਹਮਣੇ Nangal Dam ਦਾ ਝਾਕਾ ਦੇਖ ਸਕਦੇ ਹੋ। ਤੇ Nangal Dam ਨੇ ਅੱਜ ਆਪਣਾ 2500 ਕਿਊਸਿਕ ਪਾਣੀ ਸਤਲੁਜ ਦਰਿਆ ਦੇ ਵਿੱਚ ਛੱਡ ਦਿੱਤਾ ਹੈ ਜੀ, ਕਿਉਂਕਿ ਜਦੋਂ ਹਿਮਾਚਲ ਪ੍ਰਦੇਸ਼ ਦੇ ਵਿੱਚ ਪਿਛਲੇ ਕਈ ਦਿਨਾਂ ਤੋਂ ਮੀਂਹ ਪੈ ਰਿਹਾ ਆ ਤੇ ਜਿਹਦੇ ਕਾਰਨ ਭਾਖੜਾ ਡੈਮ, ਗੋਬਿੰਦ ਸਾਗਰ ਦਾ ਪਾਣੀ ਬਹੁਤ ਜ਼ਿਆਦਾ ਵੱਧ ਜਾਂਦਾ ਆ ਤੇ ਭਾਖੜਾ ਡੈਮ, ਗੋਬਿੰਦ ਸਾਗਰ ਝੀਲ ਦੁਆਰਾ ਪਾਣੀ Nangal Dam ਦੇ ਵਿੱਚ ਛੱਡਿਆ ਜਾਂਦਾ ਆ ਤੇ Nangal Dam ਦਾ ਸਾਰਾ ਪਾਣੀ ਸਤਲੁਜ ਦਰਿਆ ਦੇ ਵਿੱਚ ਛੱਡਿਆ ਜਾਂਦਾ ਆ। ਤੇ ਅੱਜ ਹੀ Nangal Dam ਨੇ 2500 ਕਿਊਸਿਕ ਪਾਣੀ ਆਪਣਾ ਸਤਲੁਜ ਦਰਿਆ ਦੇ ਵਿੱਚ ਛੱਡਿਆ ਹੈ ਜੀ ਤੇ ਦੋ ਫਲੱਡ ਗੇਟ ਖੋਲ੍ਹੇ ਗਏ ਆ ਜੀ। ਤੇ ਅਸੀਂ ਤੁਹਾਨੂੰ ਆਪਣੇ ਚੈਨਲ ਦੇ ਮਾਧਿਅਮ ਰਾਹੀਂ ਤਸਵੀਰਾਂ ਦਿਖਾਉਣ ਦੀ ਕੋਸ਼ਿਸ਼ ਕਰ ਰਹੇ ਆ ਜੀ। ਜੇਕਰ ਤੁਸੀਂ ਇਸ ਚੈਨਲ ਤੇ ਪਹਿਲੀ ਵਾਰੀ ਆਏ ਹੋ ਤਾਂ ਜੀ ਚੈਨਲ ਨੂੰ ਕਰ ਲਓ ਜੀ ਸਬਸਕ੍ਰਾਈਬ। ਜੇ ਵੀਡੀਓ ਵਧੀਆ ਲੱਗੀ ਤਾਂ ਲਾਈਕ, ਕਮੈਂਟ, ਸ਼ੇਅਰ ਤੁਸੀਂ ਜ਼ਰੂਰ ਕਰਨਾ ਆ ਵੱਧ ਤੋਂ ਵੱਧ, ਠੀਕ ਹੈ ਜੀ। ਤੇ ਹੁਣ ਵੇਖੋ ਜੀ ਤੁਸੀਂ ਸਤਲੁਜ ਦਰਿਆ ਦਾ ਪਾਣੀ। ਪੰਜਾਬੀਓ, ਤੁਸੀਂ ਸਾਹਮਣੇ ਵੇਖ ਸਕਦੇ ਹੋ ਜੀ, ਦੋ ਫਲੱਡ ਗੇਟ ਖੋਲ੍ਹੇ ਗਏ ਆ ਜੀ Nangal Dam ਨੇ ਤੇ ਲਗਭਗ 2500 ਕਿਊਸਿਕ ਪਾਣੀ ਸਤਲੁਜ ਦਰਿਆ ਦੇ ਵਿੱਚ ਆਪਣਾ ਛੱਡ ਦਿੱਤਾ ਆ। ਸੋ ਆਪਾਂ ਦੂਰੋਂ ਹੀ ਵੀਡੀਓ ਬਣਾ ਰਹੇ ਆ ਜੀ। ਤੁਹਾਨੂੰ ਸਾਰਿਆਂ ਨੂੰ ਹੀ ਪਤਾ ਹੈ ਜੀ ਕਿ ਇੱਥੇ ਵੀਡੀਓ ਬਣਾ ਨਹੀਂ ਜੀ ਸਕਦੇ। ਪਾਣੀ ਵੇਖੋ ਜੀ ਕਿੰਨਾ ਆ।
ਤੁਸੀਂ ਸਾਡੇ ਨਾਲ ਬਣੇ ਰਹੋ ਜੀ, ਵੀਡੀਓ ਨੂੰ ਸਕਿਪ ਕੋਈ ਨਾ ਕਰਿਓ। ਤੇ ਹੁਣ ਅਸੀਂ ਜਾਵਾਂਗੇ ਜੀ ਸ਼੍ਰੀ Anandpur Sahib ਤੇ ਉੱਥੇ ਜਾ ਕੇ ਵੀ ਤੁਹਾਨੂੰ ਆਪਾਂ ਦਿਖਾਉਂਦੇ ਆ ਜੀ ਤੇ ਤੁਹਾਨੂੰ ਦਿੰਦੇ ਆ ਜੀ ਪਾਣੀ ਦੀ ਨਵੀਂ ਅਪਡੇਟ। ਤੇ ਸਾਹਮਣੇ ਤੁਸੀਂ ਸਾਰੇ Nangal Dam ਦੇ ਗੇਟ ਦੇਖ ਸਕਦੇ ਹੋ ਜੀ, ਤੇ ਜਿਨ੍ਹਾਂ ਦੇ ਵਿੱਚੋਂ ਇਹਨਾਂ ਨੇ ਸਿਰਫ 2 ਗੇਟ ਹੀ ਖੋਲ੍ਹੇ ਗਏ ਆ ਜੀ ਪਾਣੀ ਛੱਡਣ ਨੂੰ BBMB ਨੇ। ਤੇ ਪਾਣੀ ਦੀ ਬੁਛਾੜ ਦੇਖੋ ਜੀ ਕਿਵੇਂ ਵੱਜ ਰਹੀ ਆ। ਤੇ ਲਓ ਜੀ ਮਿੱਤਰੋ, ਹੁਣ ਆਜੋ ਜੀ ਮੇਰੇ ਨਾਲ ਤੇ ਹੁਣ ਆਪਾਂ ਜਾਵਾਂਗੇ ਜੀ ਸ਼੍ਰੀ Anandpur Sahib ਤੇ ਉੱਥੇ ਜਾ ਕੇ ਵੇਖਦੇ ਆ ਜੀ ਸਤਲੁਜ ਦਰਿਆ ਦੀ ਕੀ ਸਥਿਤੀ ਆ। ਤੇ ਇੱਧਰੋਂ ਵੀ ਦੇਖੋ ਜੀ ਤੁਸੀਂ ਸਤਲੁਜ ਦਰਿਆ ਦਾ ਪਾਣੀ। ਤੇ ਇਹ ਵਾਲਾ ਨਵਾਂ ਪੁਲ ਆ ਜੀ ਜਿੱਥੋਂ ਆਪਾਂ ਵੀਡੀਓ ਬਣਾ ਰਹੇ ਆ ਜੀ, ਤੇ ਤੁਹਾਨੂੰ ਆਪਾਂ ਸਾਰਿਆਂ ਨੂੰ ਹੀ ਪਾਣੀ ਅਪਡੇਟ ਦਿਖਾਉਣ ਦੀ ਕੋਸ਼ਿਸ਼ ਕਰ ਰਹੇ ਆ ਜੀ। ਤੇ ਸਾਨੂੰ ਡਰ ਵੀ ਲੱਗਦਾ ਹੈ ਜੀ ਵੀਡੀਓ ਬਣਾਉਣ ਲੱਗੇ, ਪਰ ਤਾਂ ਵੀ ਅਸੀਂ ਰਿਸਕ ਤੇ ਤੁਹਾਡੇ ਲਈ ਵੀਡੀਓ ਬਣਾ ਦਿੰਦੇ ਆ ਜੀ। ਤੇ ਅਜੇ ਤੱਕ ਵੀ ਤੁਸੀਂ ਚੈਨਲ ਨੂੰ ਸਬਸਕ੍ਰਾਈਬ ਨਹੀਂ ਨਾ ਕੀਤਾ ਤਾਂ ਤੁਸੀਂ ਕਿਆ ਕਰਦੇ ਪਏ ਯਾਰ, ਜਲਦੀ ਜਾ ਕੇ ਚੈਨਲ ਨੂੰ ਸਬਸਕ੍ਰਾਈਬ ਕਰੋ।
ਤੇ ਨਹਿਰਾਂ ਦਾ ਪੱਧਰ ਵੀ ਦੇਖੋ ਜੀ ਕਿੰਨਾ ਜ਼ਿਆਦਾ ਵਧਿਆ ਹੋਇਆ ਆ। ਤੇ ਲੋ ਜੀ ਪੰਜਾਬੀਓ, ਹੁਣ ਆਪਾਂ ਪਹੁੰਚ ਚੁੱਕੇ ਆ ਜੀ ਸ਼੍ਰੀ Anandpur Sahib. ਤੇ ਇਸ ਵਕਤ ਅਸੀਂ ਬੁਰਜ ਪੁੱਲ ਤੇ ਖੜੇ ਹੋਏ ਆ ਜੀ। ਤੇ ਦੂਜੇ ਪਾਸੇ ਹਿਮਾਚਲ ਪ੍ਰਦੇਸ਼ ਬੱਦਲ ਫਟਣ ਨਾਲ ਸਵਾਹ ਨਦੀ ਦਾ ਪਾਣੀ ਬੜੀ ਤੇਜ਼ੀ ਨਾਲ ਸਤਲੁਜ ਦਰਿਆ ਦੇ ਵਿੱਚ ਜਾ ਰਿਹਾ ਹੈ ਜੀ। ਤੇ ਤੁਸੀਂ ਦੇਖ ਸਕਦੇ ਹੋ ਜੀ ਕਿ ਕਿੰਨੀ ਜੜੀ ਬੂਟੀ ਪਾਣੀ ਦੇ ਵਿੱਚ ਤੈਰ ਰਹੀ ਆ, ਕਿੰਨੀ ਪਾਣੀ ਓਏ ਪਾਣੀ। ਤੇ ਇਸ ਪਾਣੀ ਨਾਲ ਸ਼੍ਰੀ Anandpur Sahib ਦੇ ਕਈ ਪਿੰਡਾਂ ਨੂੰ ਖਤਰਾ ਆ ਜੀ, ਤੇ ਕਈ ਪਿੰਡਾਂ ਨੂੰ ਖਤਰਾ ਆ ਜੀ, ਤੇ ਕਈ ਪਿੰਡ ਪਾਣੀ ਦੀ ਲਪੇਟ 'ਚ ਆਉਣਗੇ ਜੀ, ਕਿਉਂਕਿ Nangal Dam ਦਾ 2500 ਕਿਊਸਿਕ ਪਾਣੀ ਛੱਡ ਦਿੱਤਾ ਹੈ ਜੀ ਸਤਲੁਜ ਦਰਿਆ ਦੇ ਵਿੱਚ, ਤੇ ਇੱਕਦਮ ਹੀ ਪਾਣੀ ਦੇ ਵਿੱਚ। ਤੇ ਵੇਖੋ ਜੀ ਕਿਵੇਂ ਬੂਟੀ ਹੜ ਕੇ ਆ ਰਹੀ ਆ। ਤੇ ਵੇਖ ਲਓ ਜੀ ਤੁਸੀਂ ਖੁਦ ਹੀ, ਜਿੱਥੇ ਤੱਕ ਵੀ ਤੁਹਾਡੀ ਨਿਗਾਹ ਵੱਜਦੀ ਪਈ ਆ, ਤੁਹਾਨੂੰ ਪਾਣੀ ਹੀ ਪਾਣੀ ਤੇ ਬੂਟੀ ਹੀ ਬੂਟੀ ਨਜ਼ਰ ਆਊਗੀ ਜੀ, ਕਿਉਂਕਿ ਸਵਾਹ ਨਦੀ ਦਾ ਪਾਣੀ ਵੀ ਇਸੇ ਸਤਲੁਜ ਦਰਿਆ ਦੇ ਵਿੱਚ ਮਿਲ ਗਿਆ ਹੈ ਜੀ। ਤੇ ਜਿਹਦੇ ਕਾਰਨ ਤੁਸੀਂ ਪਾਣੀ ਦੀ ਮਾਤਰਾ ਦੇਖ ਸਕਦੇ ਹੋ ਜੀ। ਤੇ ਵੇਖੋ ਜੀ ਇੱਧਰ ਵੀ ਬੂਟੀ ਹੀ ਬੂਟੀ ਤੇ ਪਾਣੀ ਹੀ ਪਾਣੀ। ਤੇ ਕਹਿੰਦੇ ਜੀ ਇਹ ਸਾਰਾ ਪਾਣੀ ਸ਼੍ਰੀ Anandpur Sahib ਬੁਰਜ ਪਿੰਡ ਤੋਂ ਲੈ ਕੇ ਬੁੰਗਾ ਸਾਹਿਬ ਤੱਕ 20 ਪਿੰਡਾਂ ਤੱਕ ਮਾਰ ਕਰੂਗਾ ਜੀ। ਤੇ ਲੋਧੀਪੁਰ, ਸ਼ਾਹਪੁਰ, ਹਰੀਆਲ, ਚੰਦਪੁਰ, ਗੱਜਪੁਰ ਇਹ ਸਾਰੇ ਪਿੰਡਾਂ ਦੇ ਵਿੱਚ ਹੜ੍ਹ ਵਰਗੇ ਹਾਲਾਤ ਬਣੇ ਹੋਏ ਆ ਜੀ। ਤੇ ਇਹ ਆ ਜੀ ਬੁਰਜ ਪੁੱਲ। ਤੇ ਵੇਖੋ ਜੀ ਬੂਟੀ ਹੋਈ ਬੂਟੀ ਤੇ ਹੜ੍ਹ ਵਰਗੇ ਹਾਲਾਤ ਹੋਏ ਪਏ ਆ ਜੀ। ਤੇ ਮੈਦਾਨੀ ਇਲਾਕਿਆਂ ਦੇ ਵਿੱਚ ਇਸ ਦੀ ਮਾਰ ਪੈ ਰਹੀ ਆ ਜੀ। ਤੇ ਪਾਣੀ ਇੱਕਦਮ ਇੰਨਾ ਜ਼ਿਆਦਾ ਆਉਣ ਦੇ ਨਾਲ ਲੋਕਾਂ ਦੇ ਪਸ਼ੂ ਤੱਕ ਵੀ ਇਸ ਪਾਣੀ ਦੇ ਵਿੱਚ ਹੜ੍ਹ ਗਏ ਆ ਜੀ।
ਤੇ ਲੋ ਜੀ ਪੰਜਾਬੀਓ, ਮਾਰੋ ਝਾਕਾ, ਵੇਖੋ ਜੀ ਪਾਣੀ ਕਿੰਨੀ ਵੱਡੀ ਭਾਰੀ ਮਾਤਰਾ ਦੇ ਵਿੱਚ ਆ ਰਿਹਾ ਹੈ ਜੀ। ਤੇ ਇਹ ਸਾਰਾ ਹੀ ਪਾਣੀ ਬਹੁਤ ਜ਼ਿਆਦਾ ਨੁਕਸਾਨ ਕਰੂਗਾ ਜੀ। ਤੇ ਇਹ ਵੀਡੀਓ ਦਿਖਾਉਣ ਦਾ ਮਤਲਬ ਇਹ ਨਹੀਂ ਜੀ ਕਿ ਅਸੀਂ ਤੁਹਾਨੂੰ ਡਰਾ ਰਹੇ ਆ ਜੀ, ਸਗੋਂ ਤੁਹਾਨੂੰ ਅਸੀਂ ਸੁਚੇਤ ਕਰ ਰਹੇ ਆ ਜੀ ਕਿ ਤੁਸੀਂ ਆਪਣਾ ਧਿਆਨ ਰੱਖੋ ਕਿ ਜੇਕਰ ਹੜ੍ਹ ਵਰਗੇ ਹਾਲਾਤ ਬਣਦੇ ਆ ਜੀ, ਤਾਂ ਆਪਣਾ ਪ੍ਰਬੰਧ ਤੁਸੀਂ ਆਪ ਕਰ ਲਓ ਜੀ। ਤੇ ਵੀਡੀਓ ਨੂੰ ਸਕਿਪ ਕੋਈ ਨਾ ਕਰਿਓ। ਇਸ ਤੋਂ ਬਾਅਦ ਤੁਹਾਨੂੰ ਰੂਪਨਗਰ, Ropar ਆਪਾਂ ਹੈੱਡ ਤੱਕ ਲੈ ਕੇ ਜਾਵਾਂਗੇ ਜੀ। ਤੇ ਉੱਥੇ ਦੀ ਵੀ ਤੁਹਾਨੂੰ ਆਪਾਂ ਪਾਣੀ ਦੀ ਅਪਡੇਟ ਦਵਾਂਗੇ ਜੀ। ਤੇ ਇਸ ਵਕਤ ਅਸੀਂ ਤੁਹਾਨੂੰ ਸ਼੍ਰੀ Anandpur Sahib ਬੁਰਜ ਪਿੰਡ ਦੇ ਤਾਜ਼ਾ ਹਾਲਾਤ ਦਿਖਾ ਰਹੇ ਆ ਜੀ। ਤੇ ਹੁਣ ਮੈਂ ਕਿਆ ਹੀ ਬੋਲੀ ਜਾਵਾਂ ਪੰਜਾਬੀਓ, ਤੁਸੀਂ ਹੁਣ ਖੁਦ ਹੀ ਵੇਖੀ ਜਾਓ ਜੀ ਮੌਜੂਦਾ ਤਾਜ਼ਾ ਹਾਲਾਤ ਸਤਲੁਜ ਦਰਿਆ ਦੇ। ਬੂਟੀ ਤੈਰ ਕੇ ਆ ਰਹੀ ਹੈ ਜੀ ਸਵਾਹ ਨਦੀ ਤੋਂ, ਤੇ ਉੱਤੋਂ Nangal Dam ਨੇ ਵੀ ਆਪਣਾ 2500 ਕਿਊਸਿਕ ਪਾਣੀ ਸਤਲੁਜ ਦਰਿਆ ਦੇ ਵਿੱਚ ਛੱਡ ਦਿੱਤਾ ਹੈ ਜੀ, ਤੇ ਜਿਹਦੇ ਕਾਰਨ ਦੋਵੇਂ ਪਾਣੀ ਇਕੱਠੇ ਹੋ ਗਏ ਆ ਜੀ।
ਦੂਰ ਦੂਰ ਤੱਕ ਪਾਣੀ ਤੇ ਬੂਟੀ ਹੀ ਨਜ਼ਰ ਆਉਂਗੇ ਜੀ ਤੁਹਾਨੂੰ। ਤੇ ਲੋ ਜੀ ਪੰਜਾਬੀਓ, ਹੁਣ ਆਪਾਂ ਪਹੁੰਚ ਚੁੱਕੇ ਹਾਂ ਜੀ Ropar ਹੈੱਡ ਤੇ ਤੁਹਾਨੂੰ ਇੱਥੋਂ ਦੀ ਵੀ ਪਾਣੀ ਦੀ ਅਪਡੇਟ ਦਿੰਦੇ ਆ ਜੀ। ਤੇ ਇਹ ਸਾਰਾ ਹੀ Ropar ਹੈੱਡ ਆ ਜੀ। ਤੇ ਸਾਨੂੰ ਵੀਡੀਓ ਬਣਾਉਣ 'ਚ ਲੱਗ ਰਿਹਾ ਜੀ ਬਹੁਤ ਜ਼ਿਆਦਾ ਡਰ। ਤੇ Nangal Dam ਤੋਂ ਆਪਾਂ ਵੀਡੀਓ ਸ਼ੁਰੂ ਕੀਤੀ ਸੀਗੀ ਜੀ ਬਣਾਉਣੀ, ਤੇ ਫਿਰ ਸ਼੍ਰੀ Anandpur Sahib, ਤੇ ਹੁਣ ਵੇਖੋ ਜੀ ਤੁਸੀਂ ਰੂਪਨਗਰ Ropar ਹੈੱਡ ਦੇ ਫਲੱਡ ਗੇਟ ਖੋਲ੍ਹੇ ਗਏ ਆ ਜੀ। ਤੇ ਪਾਣੀ ਦੀ ਸਪੀਡ ਦੇਖੋ ਜੀ ਤੁਸੀਂ। ਤੇ ਇਹ ਸਤਲੁਜ ਦਰਿਆ ਦੀਆਂ ਬਹੁਤ ਜ਼ਿਆਦਾ ਭਿਅੰਕਰ ਤਸਵੀਰਾਂ ਹੈ ਜੀ, ਜਿਹੜੀ ਕਿ ਅਸੀਂ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰ ਰਹੇ ਹਾਂ ਜੀ। ਪਾਣੀ ਦੀ ਛੱਲਾ ਬੁਛਾੜ ਦੇਖੋ ਜੀ ਕਿਵੇਂ ਵੱਜ ਰਹੀ ਆ।
ਕਿਉਂਕਿ Nangal Dam ਨੇ ਵੀ ਆਪਣਾ 2500 ਕਿਊਸਿਕ ਪਾਣੀ ਛੱਡਿਆ ਹੈ ਜੀ ਸਤਲੁਜ ਦਰਿਆ ਦੇ ਵਿੱਚ, ਤੇ ਉੱਤੋਂ ਹਿਮਾਚਲ ਪ੍ਰਦੇਸ਼ ਦੇ ਵਿੱਚ ਬੱਦਲ ਫਟਣ ਨਾਲ ਸਤਲੁਜ ਦਰਿਆ ਦਾ ਹਜ਼ਾਰਾਂ ਕਿਊਸਿਕ ਪਾਣੀ ਸਤਲੁਜ ਦਰਿਆ ਦੇ ਵਿੱਚ ਮਿਲ ਗਿਆ ਹੈ ਜੀ। ਤੇ ਉਹ ਸਾਰਾ ਪਾਣੀ ਇੱਥੇ ਰੂਪਨਗਰ Ropar ਹੈੱਡ ਵੱਲੋਂ ਹੀ ਜਾਂਦਾ ਆ ਜੀ। ਤੇ ਬਸ ਫਿਰ ਆ ਗਏ ਆਪਾਂ ਤੁਹਾਨੂੰ ਸਾਰੇ ਜਣੇ ਨੂੰ ਵੀਡੀਓ ਦਿਖਾਣ ਤੇ ਪਾਣੀ ਦੀ ਅਪਡੇਟ ਦੇਣ। ਤੇ 60-70 ਕਿਲੋਮੀਟਰ ਦੀ ਵਾਟ ਤੈਅ ਕਰਕੇ ਆਪਾਂ ਫੇਰ ਆਏ ਆ ਜੀ। ਤੇ ਸਾਨੂੰ ਡਰ ਵੀ ਬਹੁਤ ਲੱਗ ਰਿਹਾ ਹੈ ਜੀ, ਕਿਉਂਕਿ ਇਹੋ ਜਿਹੀ ਜਗ੍ਹਾ ਤੇ ਵੀਡੀਓ ਬਣਾਉਣੀਆਂ ਬਿਲਕੁਲ ਹੀ ਪਾਬੰਦੀ ਆ ਜੀ, ਕੋਈ ਬਣਾ ਨਹੀਂ ਜੀ ਸਕਦਾ, ਪਰ ਅਸੀਂ ਤੁਹਾਡੇ ਲਈ ਤਾਂ ਵੀ ਬਣਾ ਰਹੇ ਆ ਜੀ। ਤੇ ਤੁਸੀਂ ਸਾਰੇ ਜਣੇ ਨੇ ਇਹ ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰਨਾ ਆ ਜੀ, ਤਾਂ ਜੋ ਇਹ ਸਤਲੁਜ ਦਰਿਆ ਦੀ ਲੋਕਾਂ ਤੱਕ ਜਾਣਕਾਰੀ ਪਹੁੰਚ ਸਕੇ, ਕਿਉਂਕਿ ਆਪਣੇ ਇੰਨੇ ਜ਼ਿਆਦਾ ਸਬਸਕ੍ਰਾਈਬ ਤਾਂ ਹੈ ਨਹੀਂ ਕਿ ਆਪਣੀ ਵੀਡੀਓ ਜ਼ਿਆਦਾ ਚੱਲੇ। ਪਰ ਖੈਰ ਕੋਈ ਨਹੀਂ, ਤੁਸੀਂ ਬਸ ਸ਼ੇਅਰ ਵਾਲਾ ਬਟਨ ਦਬਾ ਦਿਓ ਜੀ ਤੇ ਘਸਾ ਦਿਓ ਤੇ ਕੰਮ ਚੱਕ ਕੇ ਰੱਖਿਓ ਬਸ। ਤੇ ਇਹ ਵਾ ਜੀ Ropar ਹੈੱਡ ਦੇ ਫਲੱਡ ਗੇਟ ਤੇ ਵੇਖੋ ਜੀ ਪਾਣੀ ਕਿੰਨੀ ਜ਼ਿਆਦਾ ਸਪੀਡ ਨਾਲ ਜਾ ਰਿਹਾ ਹੈ ਜੀ। ਤੇ ਇੱਧਰ ਵੀ ਤੁਸੀਂ ਝਾਕਾ ਦੇਖ ਸਕਦੇ ਹੋ ਜੀ ਸਤਲੁਜ ਦਰਿਆ ਦਾ। ਤੇ ਅੱਜ ਮਿਤੀ 6 ਜੁਲਾਈ 2025 ਦੇ ਤਾਜ਼ਾ ਹਾਲਾਤ ਸਤਲੁਜ ਦਰਿਆ ਦੇ ਤੁਹਾਨੂੰ ਦਿਖਾ ਰਹੇ ਆ ਜੀ। ਤੇ ਹੁਣ ਤੁਸੀਂ ਇੱਧਰ ਵੇਖੋ ਜੀ ਪਾਣੀ ਕਿਵੇਂ ਬੁਛਾੜ ਮਾਰ ਰਿਹਾ ਆ। ਤੇ ਇੱਥੇ ਵੀ ਬਿਲਕੁਲ ਹੀ ਪਾਬੰਦੀ ਆ ਜੀ ਵੀਡੀਓ ਬਣਾਉਣ ਤੇ। ਤੇ ਵੇਖੋ ਜੀ ਇੱਧਰ ਵੀ ਹੈ ਨਾ ਬੂਟੀ ਤੈਰ ਕੇ ਆ ਰਹੀ ਆ ਜੀ। ਜਿੱਥੇ ਤੱਕ ਤੁਹਾਡਾ ਝਾਕਾ ਵੱਜਦਾ ਹੈ ਜੀ, ਇਹ ਸਾਰਾ ਹੀ Ropar ਹੈੱਡ ਆ ਜੀ ਤੇ ਸਤਲੁਜ ਦਰਿਆ, ਤੇ ਬੂਟੀ ਤੈਰ ਤੈਰ ਆ ਰਹੀ ਆ ਜੀ।
ਤੇ ਵੇਖੋ ਜੀ, ਇਸ ਵਕਤ ਦੇ ਸਾਰੇ ਤਾਜ਼ਾ ਮੌਜੂਦਾ ਹਾਲਾਤ ਸਤਲੁਜ ਦਰਿਆ ਦੇ Ropar ਹੈੱਡ ਤੋਂ ਅਸੀਂ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰ ਰਹੇ ਹਾਂ ਜੀ ਆਪਣੇ ਚੈਨਲ ਦੇ ਮਾਧਿਅਮ ਰਾਹੀਂ। ਤੇ ਇੱਧਰ ਵੀ ਦੇਖੋ ਜੀ, ਗੇਟਾਂ ਦੇ ਵਿੱਚ ਕਿੰਨੀ ਫਸੀ ਹੋਈ ਆ। ਤੇ ਲੋਕ ਇੱਥੇ ਆ ਕੇ ਬੋਟਿੰਗ ਵੀ ਬਹੁਤ ਕਰਦੇ ਆ ਜੀ। ਹੁਣ ਅਸੀਂ ਤੁਹਾਨੂੰ ਉਧਰ ਲੈ ਕੇ ਜਾਵਾਂਗੇ ਜੀ। ਤੇ ਇਹ ਹੈ ਜੀ ਕਰੂਜ਼, 150 ਰੁਪਇਆ ਪਰ ਪਰਸਨ। ਬੋਰਡ ਲੱਗਾ ਸਾਹਮਣੇ, ਤੁਸੀਂ ਪੜ੍ਹ ਵੀ ਸਕਦੇ ਹੋ। ਤੇ ਹਰ ਇੱਕ ਦੇ ਆਪੋ ਆਪਣੇ ਚਾਰਜਰ ਵਾ ਜੀ। ਤੁਸੀਂ ਇੱਥੇ ਆ ਕੇ ਬੋਟਿੰਗ ਵੀ ਕਰ ਸਕਦੇ ਹੋ ਜੀ। ਬੋਟਿੰਗ ਆਪਾਂ ਤੁਹਾਨੂੰ ਦਿਖਾ ਦਿੱਤੀ ਹੈ ਜੀ ਤੇ ਹੁਣ ਆਪਾਂ ਜਾ ਰਹੇ ਹਾਂ ਜੀ ਬਾਹਰ ਵੱਲ ਨੂੰ। ਤੇ ਹੁਣ ਤੁਸੀਂ ਦੇਖ ਸਕਦੇ ਹੋ ਜੀ ਸਤਲੁਜ ਦਰਿਆ ਤੇ ਸਾਹਮਣੇ ਗੁਰਦੁਆਰਾ ਟਿੱਬੀ ਸਾਹਿਬ।
ਤੇ ਇਹ ਵੀਡੀਓ ਤੁਹਾਨੂੰ ਅਸੀਂ 6 ਜੁਲਾਈ 2025 ਦੀ ਦਿਖਾ ਰਹੇ ਆ ਜੀ। ਲਓ ਜੀ ਪੰਜਾਬੀ, ਇੱਕ ਵਾਰ ਫੇਰ ਤੋਂ ਤੁਸੀਂ ਝਾਕਾ ਮਾਰ ਲਓ ਜੀ। ਇਹ ਹੈਗਾ ਜੀ ਸਾਰਾ ਹੀ ਸਤਲੁਜ ਦਰਿਆ। ਤੇ ਸਾਹਮਣੇ ਤੁਸੀਂ ਗੁਰਦੁਆਰਾ ਟਿੱਬੀ ਸਾਹਿਬ ਦੇਖ ਸਕਦੇ ਹੋ ਜੀ। ਤੇ ਅਸੀਂ ਤੁਹਾਨੂੰ ਆਉਣ ਵਾਲੇ ਦਿਨਾਂ ਦੇ ਵਿੱਚ ਇਸ ਗੁਰੂ ਘਰ ਦੀ ਵੀ ਵੀਡੀਓ ਲੈ ਕੇ ਆਵਾਂਗੇ ਜੀ। ਤੇ ਇਹੋ ਜਿਹੇ ਸੀਗੇ ਜੀ ਸਾਰੇ ਮੌਜੂਦਾ ਹਾਲਾਤ ਸਤਲੁਜ ਦਰਿਆ ਦੇ, ਜਿਹੜਾ ਕਿ ਅਸੀਂ ਤੁਹਾਨੂੰ ਵੀਡੀਓ ਦੇ ਵਿੱਚ ਸਾਰਾ ਕੁਝ ਹੀ ਦਿਖਾ ਦਿੱਤਾ ਆ। ਤੇ ਲਓ ਜੀ ਪੰਜਾਬੀਓ, ਅੱਜ ਅਸੀਂ ਤੁਹਾਨੂੰ ਵੀਡੀਓ ਦੇ ਵਿੱਚ Nangal Dam ਨੇ 2100 ਕਿਊਸਿਕ ਪਾਣੀ ਛੱਡਿਆ ਸੀਗਾ ਜੀ ਸਤਲੁਜ ਦਰਿਆ ਦੇ ਵਿੱਚ, ਅਸੀਂ ਤੁਹਾਨੂੰ ਉਹ ਦਿਖਾਇਆ ਹੈ ਜੀ। ਤੇ ਸ਼੍ਰੀ Anandpur Sahib ਦੇ ਵਿੱਚ ਸਤਲੁਜ ਦਰਿਆ ਦਾ ਪਾਣੀ ਤੇ ਸਵਾਹ ਨਦੀ ਦਾ ਪਾਣੀ ਦੋਵੇਂ ਹੀ ਇਕੱਠੇ ਹੋ ਗਏ ਆ। ਤੇ ਇਹ ਸੀਗਾ ਜੀ ਸਾਰਾ Ropar ਹੈੱਡ। ਬਾਕੀ ਦੱਸਿਓ ਫਿਰ, ਹੈ ਨਾ, ਅੱਜ ਦਾ vlog ਤੁਹਾਨੂੰ ਕਿਵੇਂ ਦਾ ਲੱਗਿਆ ਜੀ। ਮਿਲਦੇ ਆ ਜੀ ਨੈਕਸਟ vlog 'ਚ। ਬਾਏ ਬਾਏ ਜੀ, ਰੱਬ ਰਾਖਾ। ਜੇਕਰ ਵੀਡੀਓ ਵਧੀਆ ਲੱਗੀ ਤਾਂ ਲਾਈਕ, ਕਮੈਂਟ, ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਜੀ।